ਰਾਜਾ ਪੋਰਸ ਅਤੇ ਸਿਕੰਦਰ ਮਹਾਨ ਦੀ ਕਹਾਣੀ ਭਾਰਤੀ ਇਤਿਹਾਸ ਦਾ ਇੱਕ ਨਾ ਭੁੱਲਣਯੋਗ ਅਧਿਆਇ ਹੈ। ਉਸ ਦਾ ਸਾਹਮਣਾ ਪੰਜਾਬ ਦੇ ਸ਼ਕਤੀਸ਼ਾਲੀ ਰਾਜਾ ਪੋਰਸ ਨਾਲ ਹੋਇਆ, ਜਿਸ ਨੇ ਸਿਕੰਦਰ ਦੀ ਅਧੀਨਤਾ ਨੂੰ ਸਵੀਕਾਰ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਿੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਸਿਕੰਦਰ ਦੀ ਅਧੀਨਤਾ ਬਿਨਾਂ ਲੜੇ ਹੀ ਸਵੀਕਾਰ ਕਰ ਚੁੱਕੇ, ਕਿਉਂਕਿ ਸਿਕੰਦਰ ਦੀ ਦਹਿਸ਼ਤ ਇੰਨੀ ਸੀ ਕਿ ਜਿਸ ਧਰਤੀ ਤੇ ਸਿਕੰਦਰ ਦੇ ਪੈਰ ਪੈ ਜਾਂਦੇ, ਉਹ ਉਸ ਨੂੰ ਜਿੱਤ ਕੇ ਹੀ ਦਮ ਲੈਂਦਾ ਸੀ। ਲੇਕਿਨ ਪੋਰਸ ਬਹਾਦਰੀ ਨਾਲ ਸਿਕੰਦਰ ਦਾ ਸਾਹਮਣਾ ਕਰਦਾ ਹੈ, ਪਰ ਸਿਕੰਦਰ ਦੀ ਫੌਜ ਦੀ ਉੱਤਮ ਰਣਨੀਤੀ ਅਤੇ ਲੜਾਈ ਦੇ ਹੁਨਰ ਦੇ ਕਾਰਨ ਪੋਰਸ ਦੀ ਫੌਜ ਆਖਿਰਕਾਰ ਹਾਰ ਗਈ। ਨੇ ਪੋਰਸ ਦੀ ਹਿੰਮਤ ਅਤੇ ਮਾਣ ਤੋਂ ਪ੍ਰਭਾਵਿਤ ਹੋ ਕੇ ਪੁੱਛਿਆ, "ਰਾਜਾ ਪੋਰਸ, ਤੁਹਾਡੇ ਨਾਲ ਕੀ ਵਿਵਹਾਰ ਕੀਤਾ ਜਾਵੇ?" ਸਿਕੰਦਰ ਪੋਰਸ ਦੇ ਇਸ ਦਲੇਰ ਅਤੇ ਮਣਮੱਤੇ ਜਵਾਬ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਇਹੀ ਜਵਾਬ ਦਿੱਤਾ ਕਿ ਉਹੀ ਜੋ ਇੱਕ ਦੂਜਾ ਰਾਜਾ ਇੱਕ ਹਾਰੇ ਹੋਏ ਰਾਜੇ ਨਾਲ ਬਹਾਦਰੀ ਵਾਲਾ ਸਲੂਕ ਕਰਦਾ ਹੈ।